ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਟਿਆਲਾ ਦੀ। ਪਟਿਆਲਾ 'ਚ ਦਿਨ ਦਿਹਾੜੇ ਸ਼ਖਸ ਦਾ ਕਤਲ ਕਰ ਦਿੱਤਾ ਗਿਆ। ਸ਼ਮਸ਼ਾਨ ਘਾਟ 'ਚ ਅਸਥੀਆਂ ਚੁਗਣ ਗਏ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਨਵਨੀਤ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਪਹਿਲਾਂ ਤੋਂ ਹੀ ਸ਼ਮਸ਼ਾਨ ਘਾਟ 'ਚ ਘਾਤ ਲਗਾ ਕੇ ਬੈਠੇ ਸੀ ਦੋ ਹਮਲਾਵਰ। ਹਾਲਾਂਕਿ ਕੀ ਕੁਝ ਕਾਰਨ ਰਹੇ, ਕਿਉਂ ਇਹਨਾਂ ਹਮਲਾਵਰਾਂ ਦੇ ਵੱਲੋਂ ਇਸ ਸ਼ਖਸ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਸ਼ਮਸ਼ਾਨ ਘਾਟ ਦੇ ਅੰਦਰ ਹੀ ਅਸਥੀਆਂ ਚੁਗਣ ਗਿਆ ਸੀ ਸ਼ਖਸ, ਜਿਸ ਨੂੰ ਕਿ ਪੂਰਾ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਨਵਨੀਤ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਜੋ ਹੈ ਕੀਤੀ ਗਈ ਹੈ। ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਪਹਿਲਾਂ ਤੋਂ ਹੀ ਸ਼ਮਸ਼ਾਨ ਘਾਟ 'ਚ ਘਾਤ ਲਗਾ ਕੇ ਬੈਠੇ ਹੋਏ ਸੀ, ਯਾਨੀ ਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ ਹਮਲਾਵਰਾਂ ਦੇ ਵੱਲੋਂ ਨਵਨੀਤ ਸਿੰਘ ਦਾ। ਨਵਨੀਤ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਜਾਂਚ ਦਾ ਵਿਸ਼ਾ ਹੈ ਕਿ ਆ ਹਮਲਾਵਰ ਕੌਣ ਸੀ ਤੇ ਕਿਸ ਰੰਜਿਸ਼ ਦੇ ਚਲਦੇ ਇਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਫੋਨ ਲਾਈਨ ਤੇ ਮੌਜੂਦ ਹੈ। ਮਨੋਜ, ਜਾਨਣਾ ਚਾਹਾਂਗੇ ਪੂਰਾ ਮਾਮਲਾ ਕੀ ਹੈ, ਕੀ ਆਪਸੀ ਰੰਜਿਸ਼ ਸੀ?
ਸਰਬਜੋਤ, ਇੰਨੀ ਜਲਦੀ ਕਿਸੇ ਵੀ ਸਿੱਟੇ ਉੱਪਰ ਨਹੀਂ ਪਹੁੰਚਿਆ ਜਾ ਸਕਦਾ, ਪਰ ਜਿਹੜੇ ਅਧਿਕਾਰੀਆਂ ਨਾਲ ਸਾਡੀ ਗੱਲ ਹੋਈ ਹੈ, ਜਿਹੜੇ ਮੌਕੇ ਤੇ ਪਹੁੰਚੇ ਸੀ ਸਭ ਤੋਂ ਪਹਿਲਾਂ, ਤੇ ਉਹਨਾਂ ਨੇ ਹੀ ਜਾਣਕਾਰੀ ਦਿੱਤੀ ਹੈ ਕਿ ਕੋਈ ਵਿਵਾਦ ਪ੍ਰਾਪਰਟੀ ਦਾ ਹੋ ਸਕਦਾ, ਕੋਈ ਕਾਰੋਬਾਰੀ ਵਿਵਾਦ ਹੋ ਸਕਦਾ, ਜਿਸ ਦੇ ਚੱਲਦੇ ਇਸ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਕਿਉਂਕਿ ਪੁਲਿਸ ਦੇ ਆਲਾ ਅਧਿਕਾਰੀ ਨੇ ਜਿਹੜੇ ਉਹ ਵੀ ਮੌਕੇ ਤੇ ਪਹੁੰਚ ਰਹੇ ਨੇ, ਫੋਰੈਂਸਿਕ ਟੀਮ ਮੌਕੇ ਤੇ ਪਹੁੰਚ ਰਹੀ ਹੈ। ਤੇ ਕੁਝ ਸਮਾਂ ਪਹਿਲਾਂ ਦੀ ਇਹ ਘਟਨਾ ਹੈ ਜਦੋਂ ਨਵਨੀਤ ਜਿਹੜਾ ਨਾਮ ਦੱਸਿਆ ਜਾ ਰਿਹਾ ਹੈ, ਇਹ ਵਿਅਕਤੀ ਆਪਣੇ ਤਾਇਆ ਜੀ ਦੇ ਫੁੱਲ ਚੁਗਣ ਦੇ ਲਈ, ਅਸਥੀਆਂ ਚੁਗਣ ਦੇ ਲਈ ਸ਼ਮਸ਼ਾਨ ਘਾਟ ਆਇਆ ਸੀ ਤੇ ਪਹਿਲਾਂ ਹੀ ਪਤਾ ਸੀ ਕਿਸੇ ਵਿਅਕਤੀ ਨੂੰ, ਤੇ ਉਸ ਤੋਂ ਬਾਅਦ ਇਹਦੀ ਰੇਕੀ ਕੀਤੀ ਹੋਈ ਹੋਵੇ ਜਾਂ ਜਾਣਕਾਰੀ ਹੋਵੇ ਕਿ ਉੱਥੇ ਆਊਗਾ, ਤੇ ਉਸ ਤੋਂ ਬਾਅਦ ਦੋ ਹਮਲਾਵਰ ਦੱਸੇ। ਇਹ ਜਾਣਕਾਰੀ ਹੈ ਕਿ ਇਹਨਾਂ ਨੇ ਲੋਈ ਲਈ ਹੋਈ ਸੀ ਤੇ ਮੰਕੀ ਕੈਪ ਪਹਿਨੀ ਸੀ, ਤੇ ਜਿਵੇਂ ਹੀ ਇਹ ਉੱਥੇ ਪਹੁੰਚਦਾ ਆਪਣੇ ਇੱਕ ਹੋਰ ਸਾਥੀ ਦੇ ਨਾਲ, ਤਾਂ ਇਹਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, 2 ਜਾਂ 3 ਗੋਲੀਆਂ ਇਹਨੂੰ ਲੱਗਦੀਆਂ ਨੇ ਤੇ ਇਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਕਿਉਂਕਿ ਕੁਝ ਸਮਾਂ ਦੀ ਘਟਨਾ ਹਜੇ ਤੱਥ ਇਕੱਠੇ ਕੀਤੇ ਜਾ ਰਹੇ ਨੇ ਤੇ ਮੇਨ ਗੱਲ ਹੈ ਕਿ ਸੀਸੀਟੀਵੀ ਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਇਲਾਕਾ ਹੈਗਾ ਸਰਬਜੋਤ, ਉਹ ਬਿਲਕੁਲ ਬਾਹਰ ਇਲਾਕਾ ਹੈਗਾ, ਨਦੀ ਦੇ ਨਾਲ ਇਹ ਸ਼ਮਸ਼ਾਨ ਘਾਟ ਪੈਂਦਾ, ਘਲੋੜੀ ਗੇਟ ਦਾ ਸ਼ਮਸ਼ਾਨ ਘਾਟ, ਜਿਸ ਦੇ ਨਜ਼ਦੀਕ ਹੀ ਮੇਨ ਸੜਕ ਜਿਹੜੀ ਇੱਕ ਲੰਘਦੀ ਉਹਦੇ ਨਾਲ ਹੀ ਇਹ ਸ਼ਮਸ਼ਾਨ ਘਾਟ ਹੈ ਤੇ ਉੱਥੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਮਨੋਜ, ਜਦੋਂ ਫੁੱਲ ਚੁਗਣ ਗਿਆ ਸੀ ਇਸ ਦੇ ਨਾਲ ਕੌਣ ਮੌਜੂਦ ਸੀ ਲੋਕ? ਕਈ ਆਬਵੀਅਸਲੀ ਕਈ ਹੋਰ ਲੋਕ ਵੀ ਮੌਜੂਦ ਹੋਣਗੇ।
ਮੈਂ ਦੱਸਾਂ ਕਿ ਜਿੱਥੇ ਘਟਨਾ ਹੋਈ ਹੈ ਉੱਥੇ ਇਹ ਆਪਣੇ ਇੱਕ ਹੀ ਸਾਥੀ ਦੇ ਨਾਲ ਦੱਸਿਆ ਗਿਆ ਸਰਬਜੋਤ, ਕਿਉਂਕਿ ਸ਼ਮਸ਼ਾਨ ਘਾਟ ਥੋੜੀ ਦੂਰ ਹੈ ਤੇ ਰਸਤੇ ਦੇ ਵਿੱਚ ਜੇ ਆਪਾਂ ਕਹੀਏ ਕਿ ਉੱਥੇ ਸੜਕ ਦੇ ਉੱਪਰ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਮਲਾਵਰ ਫਰਾਰ ਹੋ ਗਏ ਨੇ, ਪਰ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਪਹੁੰਚੇ ਨੇ ਤੇ ਉਹ ਹੁਣ ਪਹਿਲਾਂ ਤੱਥਾਂ ਦੀ ਜਾਂਚ ਕਰ ਰਹੇ ਨੇ ਕਿ ਹਮਲਾਵਰ ਕਿੱਥੋਂ ਆਏ, ਕਿਉਂਕਿ ਜਿਹੜੀ ਜਗ੍ਹਾ ਹੈਗੀ ਉੱਥੇ ਦੇਖਿਆ ਜਾਊਗਾ ਕਿ ਸੀਸੀਟੀਵੀ ਕਿੱਥੇ ਲੱਗੀ। ਸ਼ਮਸ਼ਾਨ ਘਾਟ ਦੇ ਅੰਦਰ ਹੈਗੀ ਹੈ, ਉਹ ਨਦੀ ਹੈ ਜਿਹੜੀ ਪਟਿਆਲੇ ਦੀ ਨਦੀ ਲੰਘਦੀ ਹੈ, ਉਹਦੇ ਨਾਲ ਜੁੜੀ ਹੋਈ ਸੜਕ ਹੈ ਤੇ ਉਸ ਤੋਂ ਕੁਝ ਦੂਰੀ ਤੇ
ਆਇਆ ਗਿਆ ਹੋਇਆ।
ਜੀ, ਮੈਂ ਦੱਸ ਦਿਆਂ ਕਿ ਫਿਲਹਾਲ ਪੁਲਿਸ ਇਸ ਐਂਗਲ ਦੇ ਉੱਪਰ ਕੰਮ, ਵਿਅਕਤੀ ਦਾ ਰੰਜਿਸ਼ ਹੁੰਦੀ ਹੈ, ਉਹਨਾਂ ਪਹਿਲੂਆਂ ਦੇ ਉੱਪਰ ਸਰਬਜੋਤ ਪੁਲਿਸ ਇਹ ਐਂਗਲ ਦੇਖ ਕੇ ਜਾਂਚ ਕਰ ਰਹੀ ਹੈ। ਪਰ ਕਿਉਂਕਿ ਕੁਝ ਸਮਾਂ ਪਹਿਲਾਂ ਇਸ ਕਰਕੇ ਕਰ ਰਹੀ ਹੈ ਕਿ ਇਸ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ ਹੁਣ ਪੁਲਿਸ ਦੇ ਆਲਾ ਅਧਿਕਾਰੀ
ਮਨੋਜ, ਕੀ ਬਾਈਕ ਤੇ ਸਵਾਰ ਹੋ ਕੇ ਆਏ ਸੀ ਹਮਲਾਵਰ? ਕਿੰਨੇ ਰਾਉਂਡ ਫਾਇਰਿੰਗ ਦੇ ਵੱਲੋਂ?
ਫਿਲਹਾਲ ਕੋਈ ਪਤਾ ਨਹੀਂ ਲੱਗਿਆ ਕਿ ਹਮਲਾਵਰ ਕਿਸ ਵਾਹਨ ਦੇ ਉੱਪਰ ਆਏ ਸੀ, ਕਿਉਂਕਿ ਜਿਹੜੀ ਵੀ ਜਾਣਕਾਰੀ ਹੈ ਇਸ ਦੇ ਨਾਲ ਜਿਹੜਾ ਇੱਕ ਵਿਅਕਤੀ ਆਇਆ ਸੀ ਉਹਦੇ ਆਧਾਰ ਤੇ ਪੁਲਿਸ ਨੇ ਸ਼ੇਅਰ ਕੀਤੀ ਹੈ ਕਿ ਇਸ ਤਰ੍ਹਾਂ ਦੀ ਗੱਲ ਹੈ। ਮੈਂ ਦੱਸ ਦਿਆਂ ਕਿ ਗੋਲੀਆਂ ਦੋਨੇ ਗੋਲੀਆਂ ਨੂੰ ਜਿਹੜਾ ਅਸਲਾ ਇਸਤੇਮਾਲ ਕੀਤਾ ਗਿਆ ਉਹਦੀ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਕੁਝ ਸਮੇਂ ਬਾਅਦ ਜਿਹੜੀ ਸਾਰੀ ਤਸਵੀਰ ਹੈ ਉਹ ਸਾਹਮਣੇ ਆ ਜਾਊਗੀ। ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਇੱਕ ਸ਼ਖਸ ਨਵਨੀਤ ਸਿੰਘ ਜਿਸ ਦਾ ਨਾਮ, ਉਹ ਆਪਣੇ ਫੁੱਲ ਹਮਲਾਵਰਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਤੇ ਮੌਕੇ ਤੇ ਹੀ ਸਿੰਘ ਤੇ ਹੇਠਲੇ ਪਾਸੇ ਕੋਈ ਤਮਾਮ ਤਸਵੀਰਾਂ, ਜਦੋਂ ਕਿ ਪੁਲਿਸ ਪਾਰਟੀ ਮੌਕੇ ਤੇ ਮੌਜੂਦ ਹੈ। ਹਾਲਾਂਕਿ ਵੱਖ-ਵੱਖ ਐਂਗਲ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਕੋਈ ਕਾਰੋਬਾਰਿਕ ਸੀ ਜਾਂ ਪਰਿਵਾਰਕ ਉਹ।